ਭਾਂਡੇ ਕਲੀ ਕਰਾ ਲਓ, ਇਹ ਸ਼ਬਦ ਪੁਰਾਣੇ ਸਮੇਂ 'ਚ ਅਕਸਰ ਗਲੀਆਂ 'ਚ ਗੂੰਜਦੇ ਸੁਣਾਈ ਦਿੰਦੇ ਸਨ, ਪਰ ਅੱਜ ਕੱਲ੍ਹ ਇਹ ਲੁਪਤ ਹੋ ਗਏ ਨੇ। ਅੱਜ ਦੇ ਬੱਚਿਆਂ ਨੂੰ ਸ਼ਾਇਦ ਹੀ ਇਸ ਬਾਰੇ ਕੁਝ ਪਤਾ ਹੋਵੇ। ਪਹਿਲੇ ਟਾਈਮ 'ਚ ਸਾਡੇ ਬਜ਼ੁਰਗ ਪਿੱਤਲ ਦੇ ਭਾਂਡਿਆਂ 'ਚ ਖਾਣਾ ਪਸੰਦ ਕਰਦੇ ਸਨ, ਪਰ ਜੋ ਅੱਜ ਦੇ ਸਮੇਂ 'ਚ ਸਟੀਲ ਦੇ ਭਾਂਡਿਆਂ ਤੇ ਹੋਰਾਂ ਬਰਤਨਾਂ ਨੇ ਇਸ ਦੀ ਥਾਂ ਲੈ ਲਈ ਹੈ ਅਤੇ ਭਾਂਡੇ ਕਲੀ ਕਰਾਉਣ ਦੀ ਕਲਾ ਲੁਪਤ ਹੋ ਰਹੀ ਹੈ। ਇਸ ਸੰਬੰਧੀ ਜਦੋਂ ਅਸੀਂ ਜੀਤ ਰਾਮ ਵਾਸੀ ਬਹਾਦਰਪੁਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹ ਲਗਭਗ ਵੀਹ ਪੱਚੀ ਸਾਲ ਦੀ ਉਮਰ 'ਚ ਆਪਣੇ ਪਿਤਾ ਨਾਲ ਇਸ ਕੰਮ ਵਿੱਚ ਆ ਗਏ ਸਨ ਤੇ ਹੁਣ ਉਹਨਾਂ ਦੀ ਚੁਰਾਸੀ ਸਾਲ ਦੀ ਉਮਰ ਹੋ ਗਈ ਹੈ। ਇਸ ਕੰਮ ਨਾਲ ਉਹਨਾਂ ਦੇ ਆਪਣੇ ਛੇ ਬੱਚਿਆਂ ਦਾ ਪਾਲਣ ਪੋਸ਼ਣ ਕਰਕੇ ਉਹਨਾਂ ਦੇ ਵਿਆਹ ਕੀਤੇ ਨੇ ਤੇ ਅੱਜ ਉਹ ਰੋਟੀ ਲਈ ਵੀ ਮੁਮਤਾਜ ਨੇ। ਉਹਨਾਂ ਦਾ ਕਹਿਣਾ ਹੈ ਕਿ ਹੁਣ ਕੋਈ ਭਾਂਡੇ ਕਲੀ ਨਹੀਂ ਕਰਵਾਉਂਦਾ, ਕਿਉਂਕਿ ਕਿਸੇ ਕੋਲ ਪਿੱਤਲ ਦੇ ਭਾਂਡੇ ਹੀ ਨਹੀਂ ਨੇ।
ਆਪਣਾ
ਜੀਤ ਰਾਮ।
ਇਹ ਕੰਮ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਸੀ? ਕਿੰਨੇ ਸਾਲ ਹੋ ਕਰਦੇ ਨੂੰ?
ਇਹ ਹੋ ਗਿਆ ਜੀ ਸੱਤਰ ਕੁ ਸਾਲ।
ਪਹਿਲਾਂ ਤੇ ਕੰਮ 'ਚ ਹੁਣ ਕੰਮ 'ਚ ਕੀ ਫਰਕ ਹੈ?
ਕੰਮ ਪਹਿਲੇ ਵਧੀਆ ਸੀਗਾ, ਹੁਣ ਜੀ ਗੁਜ਼ਾਰਾ ਮੁਸ਼ਕਲ ਵਾ।
ਪਹਿਲਾਂ ਲੋਕਾਂ ਨੂੰ ਪਤਾ ਹੁੰਦਾ ਸੀ ਇਸ ਚੀਜ਼ ਬਾਰੇ, ਹੁਣ ਕਿਸੇ ਨੂੰ ਪਤਾ ਨਹੀਂ ਹੈ।
ਆ ਕਿਸੇ ਨੂੰ ਪਤਾ।
ਕੀ ਕਹੋਗੇ ਇਹਦੇ ਬਾਰੇ ਤੁਸੀਂ?
ਤੇ ਪਿੱਤਲ ਦੇ ਭਾਂਡੇ ਕਰਕੇ ਗੁਜ਼ਾਰਾ ਬਹੁਤ ਮੁਸ਼ਕਲ।
ਪਹਿਲਾਂ ਲੋਕਾਂ ਕੋਲ ਪਿੱਤਲ ਦੇ ਭਾਂਡੇ ਹੁੰਦੇ ਸੀਗੇ ਤਾਂ ਕਲੀ ਕਰਾਉਂਦਾ ਹੁੰਦਾ ਸੀ, ਹੁਣ ਅੱਜ ਕੱਲ ਸਟੀਲ ਦੇ ਭਾਂਡੇ ਲੈ ਲਈ, ਤਾਂ ਹੁਣ ਕਿੱਦਾਂ ਲੱਗਦਾ ਕਿ ਲੋਕਾਂ ਨੂੰ ਪਤਾ ਨਹੀਂ ਇਸ ਚੀਜ਼ ਬਾਰੇ?
ਕਲੀ ਬਾਰੇ?
ਹਾਂਜੀ, ਕਲੀ ਬਾਰੇ, ਪਿੱਤਲ ਦੇ ਭਾਂਡਿਆਂ ਬਾਰੇ।
ਆ ਹੁਣ ਇਦਾਂ ਆ ਵੀ ਕਿਸੇ ਸੌ ਚੋਂ ਪੰਜਾਂ ਨੂੰ ਪਤਾ।
ਅੱਗੇ ਗਲੀਆਂ 'ਚ ਆਵਾਜ਼ਾਂ ਗੂੰਜਦੀਆਂ ਨੇ, ਭਾਂਡੇ ਕਲੀ ਕਰਾ ਲਓ।
ਬਿਲਕੁਲ ਬਿਲਕੁਲ, ਮੈਂ ਨਿਕਲ ਗਿਆ ਮਗਰ ਹੋਰ ਆ ਗਿਆ।
ਹਾਂ, ਅੱਜ ਕੱਲ ਤਾਂ ਹੈ ਨਹੀਂ। ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਤੁਹਾਡਾ ਹੁਣ?
ਗੁਜ਼ਾਰਾ ਬਹੁਤ ਔਖਾ ਹੈ ਵੀ ਦੇਖੋ, ਐਲੇ ਮਾਈ ਬਿਮਾਰ ਹੋਆ, ਚਾਰ ਦਿਨ ਹੋ ਗਏ, ਦੁਆ ਵੀ ਦੇ ਹੋਈ ਲੈ ਕੇ।
ਹੁਣ ਬੱਚੇ ਤੁਹਾਡੇ ਕਿੰਨੇ ਹੈਗੇ? ਕਿੰਨੇ ਤੁਸੀਂ ਇਹਨਾਂ ਕੰਮ ਕਰਕੇ ਕਿੱਦਾਂ ਗੁਜ਼ਾਰਾ ਕੀਤਾ ਪਹਿਲਾਂ ਤੁਸੀਂ?
ਨਿਆਣੇ ਤਾਂ ਮੇਰੇ ਛੇ ਮੁੰਡੇ।
ਪਹਿਲਾਂ ਗੁਜ਼ਾਰਾ ਵਧੀਆ ਹੋ ਜਾਂਦਾ ਸੀ?
ਪਹਿਲੇ ਵਧੀਆ ਸੀ।
ਹੁਣ ਔਖਾ?
ਹੁਣ ਬਹੁਤ ਔਖਾ। ਹੁਣ ਤਾਂ ਏਦਾਂ ਐਮਸੀ ਦਾ ਘਰ ਹੋਇਆ ਜਾਂ ਤੁਹਾਡੇ ਘਰ ਹੋਇਆ, ਕੁਛ ਚੀਜ਼ ਆਟਾ ਮੰਗ ਲਿਆ ਜਾਂ ਕੁਛ ਏਦਾਂ ਕਰਕੇ ਟਾਈਮ।
ਉਹਦਾ ਗੁਜ਼ਾਰਾ ਨਹੀਂ ਹੈਗਾ?
ਨਹੀਂ ਹੁੰਦਾ। ਏਦਾਂ ਕਿਸੇ ਤੋਂ ਹਲਦੀ ਲੈ ਲਈ, ਕਿਸੇ ਤੋਂ ਖੰਡ ਲੈ ਲਈ, ਏਦਾਂ ਹੈ।
ਠੀਕ।